ਕੁੜੀ ਤੇਰੇ ਨਾਲ ਨਹੀਂ ਤੋਰਨੀ।
ਵਿਆਹੀ ਕਾਹਤੋਂ ਤੀ? ਘਰੀ ਰੱਖ ਲੈਂਦੇ।
ਕੰਮ ਤਾਂ ਕੋਈ ਕਰਦਾ ਨਹੀਂ।
ਇੰਨਾ ਚਿਰ ਮੰਗ ਮੰਗ ਕੇ ਖਾਂਦੀ ਰਹੀ ਹੈ। ਹੈ ਮਾੜਾ ਜਿਹਾ ਚੱਕੂ ਢੋਲਾ ਛੂਟ ਹੈ ਪੇਕੀ ਚੱਕੂ। 10 ਸਾਲਾਂ ਦੇ ਵਿੱਚੋਂ 6 ਮਹੀਨੇ ਨਹੀਂ ਬਸੀ ਤੂੰ।
ਅਸੀਂ ਸ਼ਰਾਬੀ ਖੁਆਬੀ ਦੇ ਘਰ ਕੁੜੀ ਨਹੀਂ ਤੋਰਨੀ।
ਭਲਾ ਮੈਨੂੰ ਐ ਦੱਸ ਬੇਬੇ, ਆਉ ਨਹੀਂ ਦਾਰੂ ਪੀਂਦਾ, ਆ ਨਹੀਂ ਪੀਂਦੇ, ਆ ਨਹੀਂ ਪੀਂਦਾ, ਕੌਣ ਨਹੀਂ ਪੀਂਦਾ? ਇਹ ਨਹਾਉਣ ਵਾਸਤੇ ਬਣੀ ਐ।
ਚਾਵਾਂ ਲਾਡਾਂ ਨਾਲ ਪਾਲੀ ਆ ਧੀ, ਤੇਰੇ ਨਿੱਤ ਦੇ ਕਲੇਸ਼ ਨੇ ਸੁੱਕ ਕੇ ਸਵਾਹ ਵਰਗੀ ਕਰਤੀ।
ਕੱਟ।
ਬੜੇ ਚਾਵਾਂ ਲਾਡਾਂ ਨਾਲ ਪਾਲੀ ਤੀ ਮੇਰੀ ਧੀ, ਸਾੜ ਕੇ ਘੀਸ ਵਰਗੀ ਕਰਤੀ। ਬੜੇ ਚਾਵਾਂ ਲਾਡਾਂ ਨਾਲ ਪਾਲੀ ਤੀ ਮੇਰੇ ਪਾਲੀ ਤੀ, ਤੇਰੇ ਨਿੱਤ ਦੇ ਕਲੇਸ਼ ਨੇ ਸਾੜ ਕੇ ਘੀਸ ਵਰਗੀ ਕਰਤੀ।
ਭਾਜੀ, ਅੱਗੇ ਕਰੋ। ਵਿੱਚੋਂ ਭਾਜੀ ਚਾਹੀਦੀ।
ਓਕੇ।
ਠੀਕ ਹੈ, ਸ਼ੁਰੂ ਡਾਇਲੌਗ। ਭਾਜੀ, ਸ਼ੀਸ਼ਾ ਦੇਖੋ।
ਸਟਾਰਟਿੰਗ ਤੋਂ।
ਹਾਂ, ਥੋੜਾ ਐਨਰਜੀ ਨਾਲ।
ਐਨਰਜੀ ਕਰੋ।
ਠੀਕ ਹੈ।
ਦੇਖ ਭਾਈ ਕਾਕਾ, ਭਾਵੇਂ ਰਹਿ ਰਾਜੀ, ਭਾਵੇਂ ਰਹਿ ਗੁੱਸੇ,
ਬਾਪੂ ਸੇਮ ਲੁੱਕ ਹੈ, ਠੀਕ ਹੈ। ਰੈਡੀ, ਰੋਲ, ਐਕਸ਼ਨ।
ਅਸੀਂ ਨਹੀਂ ਕੁੜੀ ਤੇਰੇ ਨਾਲ ਤੋਰਨੀ।
ਫਿਰ ਵਿਆਹੀ ਕਾਹਤੋਂ ਤੀ? ਘਰੀ ਰੱਖ ਲੈਂਦੇ।
ਕੰਮ ਤਾਂ ਕੋਈ ਕਰਦਾ ਨਹੀਂ।
ਇੰਨਾ ਚਿਰ ਮੰਗ ਮੰਗ ਕੇ ਖਾਂਦੀ ਰਹੀ ਐ। ਚੱਕ ਮਾੜੀ ਜੀ ਗੱਲ ਹੋਊ, ਚੱਕੂ ਝੋਲਾ ਠੂ ਪੇਕੀ, ਚੱਕੂ ਝੋਲਾ ਠੂ ਪੇਕੀ ਹੈ। ਉਹ 10 ਸਾਲ ਹੋ ਗਏ ਤੈਨੂੰ ਵਿਆਹੀ ਨੂੰ, ਹੈ ਕਦੇ 6 ਮਹੀਨੇ ਰਹੀ ਉੱਥੇ?
ਸ਼ਰਾਬੀ ਖੁਆਬੀ ਦੇ ਘਰ ਅਸੀਂ ਕੁੜੀ ਨਹੀਂ ਤੋਰਨੀ।
ਅੱਛਾ, ਮੈਂ ਦਾਰੂ ਪੀਣਾ, ਉਹ ਨਹੀਂ ਪੀਂਦਾ, ਉਹ ਨਹੀਂ ਪੀਂਦਾ, ਉਹ ਨਹੀਂ ਪੀਂਦਾ ਹੈ। ਦਾਰੂ ਪੀਣ ਵਾਸਤੇ ਬਣੀ ਆ, ਨਹਾਉਣ ਵਾਸਤੇ ਨਹੀਂ ਬਣੀ।
ਐਨਰਜੀ ਘੱਟ ਲਾਓ।
ਹਾਂ, ਮੇਰੀ ਐਨਰਜੀ ਘੱਟ ਲਾਓ ਕਹਿੰਦੇ ਮੈਨੂੰ।
ਇੱਕ ਉਹੀ ਤਾਂ ਕਹਿਣਾ, ਤੁਸੀਂ ਐਨਰਜੀ ਘੱਟ ਲਾਓ।
ਥੋੜਾ
ਮੈਨੂੰ ਹੀ ਮਰੇ ਪਾਈ ਜਾਂਦੇ।
ਕਹੀ ਤਾਂ ਇਹਨਾਂ ਨੂੰ ਐਨਰਜੀ ਘੱਟ ਲਾਓ।
ਥੋੜਾ ਹੌਲੀ ਬੋਲੋ ਤੁਸੀਂ।
ਹਾਂ, ਫਿਰ ਪੈਸੇ ਵਿੱਚ ਨਹੀਂ ਪੜਦੇ ਤੁਸੀਂ।
ਕੁੜੀ ਸ਼ਰਾਬੀ ਬਾਬੀ ਉਹਨੂੰ ਸਾਡਾ ਕਰ ਲਿਆ ਕਰੋ, ਹੀ ਲਾ ਕੇ ਉਹਨੂੰ ਕਰ ਲਿਆ ਕਰੋ।
ਇਹ ਵਾਲੀ ਚੱਕਰ।
ਹਾਂ ਹਾਂ, ਸ਼ਰਾਬੀ ਕਾਪੀ ਵਾਲਾ ਦੀ। Roll, action.
ਸ਼ਰਾਬੀ ਖੁਆਬੀ ਦੇ ਘਰ ਅਸੀਂ ਕੁੜੀ ਨਹੀਂ ਤੋਰਨੀ।
ਅੱਛਾ, ਮੈਂ ਦਾਰੂ ਪੀਣਾ, ਆ ਨਹੀਂ ਪੀਂਦਾ, ਉਹ ਨਹੀਂ ਪੀਂਦਾ। ਨਾ ਦਾਰੂ ਪੀਣ ਵਾਸਤੇ ਬਣੀ ਆ, ਹੋਰ ਨਹਾਉਣ ਵਾਸਤੇ ਬਣੀ ਆ ਇਹ।
ਬੜੇ ਚਾਵਾਂ ਲਾਡਾਂ ਨਾਲ ਪਾਲੀ ਸੀ ਮੇਰੀ ਧੀ, ਤੇਰੇ ਨਿੱਤ ਦੇ ਕਲੇਸ਼ ਨੇ ਸਾੜ ਕੇ ਘੀਸ ਵਰਗੀ ਕਰਤੀ।
ਪੰਘੂੜੇ 'ਚ ਪਾ ਕੇ ਰੱਖਣੀ ਤੀ ਹੈ। ਦਰਾਣੀ ਜਠਾਣੀ ਵਾਲੀ ਇਹਦੀ ਨਹੀਂ ਬਣਦੀ ਹੈ, ਗਮਾਂਢ 'ਚ ਇਹਦੀ ਨਹੀਂ ਬਣਦੀ। ਓਏ, ਕਦੇ ਚੰਗੀ ਮੱਤ ਦਿੱਤੀ ਆ ਤੈਂ?
ਨਾ ਕਿਹੜੀ ਮਾਂ ਜਿਹੜੀ ਆਪਦੀ ਧੀ ਨੂੰ ਪੁੱਠੀਆਂ ਮੱਤਾਂ ਦਿੰਦੀ ਐ?
ਭਾਈ, ਇਹ ਕੁੜੀ ਤੂੰ ਤਾਂ ਖਰਾਬ ਕਰ ਲੱਗ ਉਹ ਕਰ ਕਰੇ ਨਹੀਂ ਸੀ ਵੱਜਦਾ।
ਗੱਲ ਸੁਣੋ ਚਾਚਾ, ਨਾ ਤੂੰ ਬੁੜੀਆਂ ਦੀਆਂ ਗੱਲਾਂ ਬਾਰੇ ਕੀ ਜਾਣਦਾ? ਬੁੜੀਆਂ ਦੀਆਂ ਗੱਲਾਂ ਤਾਂ ਬੁੜੀਆਂ ਨੂੰ ਪਤਾ ਹੁੰਦਾ।
ਓਏ।
ਓਏ, ਤੂੰ ਇਹ ਵਿੱਚ ਬਾਰ ਹੋਈ ਨਾ ਤੜਾ। ਓਏ, ਉਹ ਦੇਖ, ਸ਼ੁਕਰ ਆ ਬਾਪੂ ਤੈਂ ਮੇਰੇ ਹੱਕ ਦੀ ਗੱਲ ਤਾਂ ਕਰੀ।
ਉਹ ਤੇਰੇ ਤੁਰੇ ਵੱਲ ਕੋਈ ਨਹੀਂ ਹੈ, ਮੈਂ ਅੰਦਰੋਂ ਇਹਨਾਂ ਵੱਲ ਹੀ ਆ।
ਭਾਈ ਕਾਕਾ, ਸਾਡੀ ਤਾਂ ਕੋਰੀ ਨਾ ਗਈ।
ਹਾਂ, ਸਾਡੀ ਵੀ ਕੋਈ ਨਾ।
ਕੋਰੀ ਨਾ ਹੈ।
ਚੰਗਾ ਫਿਰ।
ਆ ਸੁਣ, ਆ ਸੁਣ ਗਿਆ ਨਾ, ਵੱਡੇ ਸਰਦਾਰ ਨੇ ਵੀ ਨਾ ਕਰਤੀ। ਚਲੋ,
ਹਾਂ, ਚੱਲ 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 ਚੱਲ।
ਹੂੰ ਹੂੰ।
ਵੱਡੇ ਸਰਦਾਰ ਦੀ ਵੀ ਨਾ ਤੇ ਛੋਟੇ ਸਰਦਾਰਾਂ ਦੀ ਵੀ ਨਾ, ਤੇ ਸਮਝ ਮੇਰੀ ਵੀ ਨਾ। ਚੱਲ ਇੱਥੋਂ।
ਉਧਰ ਜੀ ਲਾ ਦੇ, ਇੱਧਰ ਹੀ ਕਰ ਦੇ, ਇੱਧਰ ਨੂੰ ਕਰਦੇ ਆ। ਉਹ ਤਾਂ ਨਹੀਂ ਆਉਣੇ ਪਾਣੀ ਵਾਲੀਆਂ।
ਬਈ ਥੋੜਾ ਜਿਹਾ ਇਸ ਫਿਲਮ ਬਾਰੇ ਦੱਸ ਦਿਓ ਬਸ ਥੋੜਾ ਜਿਹਾ।
ਇਹ ਫਿਲਮ ਜੀ ਢੀਠ ਜਮਾਈ ਹੈ। ਪਹਿਲਾਂ ਤੁਸੀਂ ਨੇ ਸਾਡੀਆਂ ਜਿਹੜੀਆਂ ਢੀਠ ਜਮਾਈ ਹੈ, ਕਾਫੀ ਸਾਰੀਆਂ ਫਿਲਮਾਂ ਨੂੰ ਪਿਆਰ ਦਿੱਤਾ, ਤਿੰਨ ਚਾਰ ਭਾਗ ਆ ਗਿਆ। ਇਹ ਉਹਦੇ ਅਗਲਾ ਭਾਗ ਹੈ ਜੀ, ਬਹੁਤ ਵਧੀਆ ਭਾਗ ਹੈ। ਹਾਏ ਮੈਂ ਡਰ ਗਿਆ ਫਿਲਮ ਹੈ ਢੀਠ ਜਮਾਈ, ਹਾਏ ਮੈਂ ਡਰ ਗਿਆ।
ਬਈ ਸਾਰੀ ਵਾਰੀ ਹਰ ਵਾਰੀ ਢੀਠ ਜਮਾਈ ਕਾਹ ਤੋਂ ਬਈ ਇੰਨਾ ਕੱਬਾ ਰੋਲ?
ਇਹ ਲੰਡੂ ਪ੍ਰਾਹੁਣਿਆਂ ਦਾ ਕੰਮ ਹੁੰਦਾ, ਜਿਹੜਾ ਲੰਡੂ ਪ੍ਰਾਹੁਣਿਆਂ ਦਾ ਕੰਮ ਹੈ ਨਾ, ਲੰਡੂ ਪ੍ਰਾਹੁਣਿਆਂ ਨੂੰ ਪਤਾ ਹੁੰਦਾ ਹੈ, ਤੁਹਾਨੂੰ ਨਹੀਂ ਪਤਾ।
ਇਹ ਬਈ ਹਰ ਵਾਰੀ ਸਹੁਰੇ ਜਾ ਕੇ ਹਜ਼ਾਰ ਲਵਾਉਣ ਦਾ ਕੀ ਚਾਅ ਚੜਿਆ ਹੈਗਾ ਵੀ ਨਾਲੇ ਤਾਂ ਅਗਲੇ ਨੂੰ ਪਰੇਸ਼ਾਨ ਕਰਦੇ ਹੋ?
ਪਰੇਸ਼ਾਨ ਕਰਦੇ ਆ, ਲੋਕੇਸ਼ਨ ਵਾਲਿਆਂ ਨੂੰ ਪਰੇਸ਼ਾਨ ਕਰਦੇ ਆ ਤੇ ਸਹੁਰਿਆਂ ਨੂੰ ਤਾਂ ਪਰੇਸ਼ਾਨ ਕਰਨਾ ਹੀ ਕਰਨਾ। ਇਹ ਪਰੇਸ਼ਾਨ ਇੱਕ ਜਿਹੜਾ ਪ੍ਰਾਹੁਣਾ ਹੈ ਨਾ, ਉਹਦੇ ਨਾਲ ਹੀ ਜੁੜਿਆ ਹੋਇਆ ਪਰੇਸ਼ਾਨੀ ਦਾ ਕਾਰਨ ਹੈ ਜਿਹੜਾ ਇਹ ਪਰੇਸ਼ਾਨ ਕਰਨਾ, ਮੁਰਗਾ ਮੰਗਣਾ ਤੇ ਦਾਰੂ ਮੰਗਣੀ। ਇਹ ਜਿਹੜੇ ਢੀਠ ਜਮਾਈ ਲੰਡੂ ਜਮਾਈ ਹੁੰਦੇ ਨੇ, ਉਹ ਅੜਬ ਪ੍ਰਾਹੁਣੇ ਹੁੰਦੇ ਨੇ, ਉਹਨਾਂ ਦਾ ਹੀ ਕੰਮ ਹੁੰਦਾ।
ਬਿਲਕੁਲ ਜੀ। ਮੈਮ ਦਾ ਕੀ ਨਾਮ ਹੈ?
ਮੈਡਮ ਮੰਜੂ, ਮੰਜੂ ਸ਼ਿਵਰਾਤਰੀ।
ਹਾਂਜੀ ਮੰਜੂ ਜੀ। ਮੰਜੂ
ਇਹ ਸਾਲੇ ਹਾਸੇ ਜਿਹੜੇ ਪੈਂਦੇ ਰਹਿੰਦੇ ਨੇ ਜੀ, ਇਹ ਪਰੌਂਠੇ ਖਾਦੇ ਹੁੰਦੇ ਨੇ।
ਮੈਮ ਥੋੜਾ ਜਿਹਾ ਫਿਲਮ ਬਾਰੇ ਦੱਸੋ, ਕਿਵੇਂ ਕਿਵੇਂ ਲੱਗ ਰਿਹਾ ਹੈਗਾ? ਮੈਮ ਤੁਸੀਂ ਦੱਸੋ ਮੂਵੀ ਬਾਰੇ। ਹਾਸੀਆਂ ਖੇਡੀਆਂ ਵੈਸੇ ਲੋਕ ਫਿਲਮ ਦੇਖ ਕੇ ਤੁਹਾਡੀਆਂ ਬਹੁਤ ਹਾਸੇ ਖੇਡੀਆਂ ਕਰਦੇ ਨੇ, ਬਹੁਤ ਮਜ਼ਾ ਆਉਂਦਾ ਗਾ, ਪਰ ਰੀਅਲ ਦੇ ਵਿੱਚ ਵੀ, ਸੱਚੀ ਦੇ ਵਿੱਚ ਵੀ ਤੁਸੀਂ ਸੈੱਟ ਦੇ ਉੱਪਰ ਬਹੁਤ ਹੱਸਦੇ ਖੇਡਦੇ ਰਹਿੰਦੇ ਹੋ।
ਹਾਂਜੀ
ਤਾਂ ਥੋੜੀ ਜਿਹੀ ਕੋਈ ਐਕਟਿੰਗ ਹੋ ਜੇ ਨਾ, ਵੀ ਤੁਹਾਨੂੰ ਇੱਕ ਕਰੈਕਟਰ ਦਿੱਤਾ ਗਿਆ ਹੈਗਾ ਇੱਕ ਔਰਤ ਦਾ ਨਾ, ਜਿਹਦਾ ਆਪਣੇ ਹਸਬੰਡ ਦੇ ਨਾਲ ਲੜਾਈ ਹੁੰਦੀ ਆ। ਹੁਣ ਥੋੜਾ ਜਿਹਾ ਲੜਾਈ ਕਰਕੇ ਦਿਖਾ ਦਿਓ ਸਾਨੂੰ।
ਹਾਂਜੀ, ਕਿਉਂਕਿ ਆਏ ਆ ਨਾ, ਪਹਿਲਾਂ ਵੀ ਮੇਰੀਆਂ ਮੂਵੀਜ਼ ਆਈਆਂ ਹਨਾ, ਸਾਰਿਆਂ ਨੇ ਬਹੁਤ ਪਸੰਦ ਕੀਤੀਆਂ ਨੇਗੀਆਂ, ਮੇਰੇ ਐਕਟਰ ਨੂੰ ਸਾਰਿਆਂ ਨੇ ਬਹੁਤ ਪਸੰਦ ਕੀਤਾ ਹੈ ਨਾ, ਸਾਰੇ ਕਹਿੰਦੇ ਨੇ ਕਿ ਵੀ ਬਹੁਤ ਵਧੀਆ ਇਹਨਾਂ ਦੇ ਰੋਲ ਹੁੰਦੇ ਨੇ ਹਨਾ।
ਇਹਨੂੰ ਬੰਦ ਕਰੀ ਬੇਟੇ।
ਪਰ ਅੱਜ ਮੈਂ ਕੀ ਦੱਸਾਂ ਹੈ, ਆ ਮਰ ਜਾਣਾ, ਇੰਨੀ ਦਾਰੂ ਪੀਂਦਾ, ਇੰਨੀ ਦਾਰੂ ਪੀਂਦਾ, ਮੈਨੂੰ ਕਹਿੰਦਾ ਰੁੱਸ ਗਿਆ ਕਿ ਤੂੰ ਪੇਕੇ ਬੈਠੀ ਆ, ਸਹੁਰੇ ਚੱਲ, ਤੇ ਮੈਂ ਨਹੀਂ ਜਾਣਾ, ਚਾਹੇ ਅੱਟ ਜ਼ੋਰ ਲਾ ਲੈ ਪੂਰਾ ਇਹ, ਪਰ ਮੈਂ ਨਹੀਂ ਜਾਣਾ ਸ਼ਰਾਬੀ ਬੰਦੇ ਦੇ ਨਾਲ। ਹਾਂ ਬਸ।
ਆਹੋ, ਤੂੰ ਨਹੀਂ ਜਾਣਦੇ ਤੇਰੇ ਦਾ ਮਾਰਾ ਚਾਰ ਛੇਤਰ। ਹਾਂ ਬਾਬਾ, ਕਿਵੇਂ ਫਿਰ ਲੱਗਦਾ ਹੈਗਾ ਵੀ ਜਵਾਨੀ ਦੇ ਬਣਾ ਦਿੰਦੇ ਆ ਹਨਾ, ਬਈ ਆ ਜਿਹੜੀ ਦਾੜੀ ਹੈ, ਪਹਿਲਾਂ ਮਸਾਂ ਤਾਂ ਪੁੰਗਰਦੀ ਹੈ ਦਾੜੀ ਜਿਹੜੀ ਹੈਗੀ ਆ ਹਨਾ, ਫਿਰ ਉਹਨੂੰ ਤੁਸੀਂ ਮਸ਼ੀਨ ਲਾਉਂਦੇ ਹੋ, ਫਿਰ ਵੱਢ ਦਿੰਦੇ ਹੋ, ਫਿਰ ਆ ਚਿੱਟੀ ਦਾੜੀ ਲਾ ਦਿੰਦੇ, ਕਿਵੇਂ ਲੱਗਦਾ ਫਿਰ ਜਵਾਨੀ 'ਚ ਬੁਢਾਪਾ?
ਪਹਿਲੀ ਪ੍ਰੋਬਲਮ ਤਾਂ ਆਉਂਦੀ ਰੋਟੀ ਦੀ, ਰੋਟੀ ਨਹੀਂ ਚੱਜ ਨਾਲ ਖਾਧੀ ਜਾਂਦੀ। ਤੇ ਦੂਜੀ ਗੱਲ ਗਰਮੀ ਬਹੁਤ ਆਉਂਦੀ, ਇੱਕ ਮੌਕਾ ਪਸੀਨਾ ਬਹੁਤ ਆਉਂਦਾ। ਤੇ ਸਾਰਿਆਂ ਨੂੰ ਬੇਨਤੀ ਵੀ ਅਲਬ ਪ੍ਰਾਹੁਣਾ ਜ਼ਰੂਰ ਦੇਖਿਓ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ।
ਹੁਣ ਕੀ ਹੋ ਗਿਆ? ਕੱਲੇ ਹੱਸੀ ਜਾਓ ਭਾਜੀ।
Thank you, ਧੰਨਵਾਦ।
ਹਾਂਜੀ ਪ੍ਰਾਹੁਣਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ?
ਤੇ ਧੀੜ ਸੁਣਾਈ ਦੀ ਸ਼ੂਟਿੰਗ ਕਰ ਰਹੇ ਹਾਂ ਜੀ ਅੱਜ ਆਪਾਂ ਬਠਿੰਡੇ ਡ੍ਰੀਮਲੈਂਡ ਫਿਲਮ ਸਿਟੀ ਦੇ ਵਿੱਚ। ਬਹੁਤ ਵਧੀਆ ਸ਼ੂਟ ਚੱਲ ਰਿਹਾ, ਤੁਸੀਂ ਸਾਰਿਆਂ ਦਿਖਾਤਾ ਨਾ, ਸਾਰੇ ਕਲਾਕਾਰ ਪੂਰਾ ਇੰਜੋਏ ਕਰ ਰਹੇ ਨੇ। ਬਹੁਤ ਵਧੀਆ ਸ਼ੂਟ ਚੱਲ ਰਿਹਾ, ਬਹੁਤ ਇੱਕ ਕਾਮੇਡੀ ਮੂਵੀ ਆ, ਤੁਸੀਂ ਸਾਰੇ ਨੂੰ ਇੰਜੋਏ ਕਰੋਗੇ।
ਜੀ। ਬਾਕੀ ਸਾਰੇ ਸਕ੍ਰਿਪਟ ਹੁਣ ਪੜ੍ਹ ਰਹੇ ਨੇ ਸਾਡੇ ਸਾਹਿਬ ਬਹਾਦਰ ਜੀ, ਕਿਉਂਕਿ ਸਕ੍ਰਿਪਟ ਦੇ ਨਾਲ ਹੀ ਸਟੋਰੀ ਚੱਲਦੀ ਹੈ। ਜੇ ਸਕ੍ਰਿਪਟ ਨਾ ਹੋਵੇ ਨਾ, ਫਿਰ ਸਟੋਰੀ ਉਲਝ ਜਾਂਦੀ ਹੈ। ਸਟੋਰੀ ਨੂੰ ਪਹਿਲਾਂ ਲਿਖਿਆ ਜਾਂਦਾ ਹੈਗਾ, ਫਿਰ ਉਹਨੂੰ ਬਹੁਤ ਬਾਖੂਬੀ ਤਰੀਕੇ ਨਾਲ ਉਹਨੂੰ ਫਰਮਾਇਆ ਜਾਂਦਾ ਹੈਗਾ। ਤੇ ਅਸੀਂ ਤੁਹਾਨੂੰ ਜਿਹੜੀਆਂ ਸ਼ੂਟਿੰਗ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਡ੍ਰੀਮਲੈਂਡ ਫਿਲਮ ਸਿਟੀ ਵਿੱਚ। ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਬੀਬਾ ਜੀ ਜਿੰਨੀ ਜਿੰਨੀ ਗਰਮੀ ਲੜ ਕੇ ਕੱਢਦੀ ਹੈ ਨਾ ਆਪਣੇ ਘਰ ਵਾਲੇ ਨਾਲ, ਉਨੀ ਇਹਨੂੰ ਚਿਰ ਨੂੰ ਗਰਮੀ ਲੱਗੀ ਜਾਂਦੀ ਆ। ਸੋ ਕੋਈ ਗੱਲ ਨਹੀਂ, ਗਰਮੀ ਨੂੰ ਸਹਿਣਾ ਪੈਣਾ।
ਜ਼ਿਆਦੇ ਆ ਜੀ, ਬਹੁਤ ਜ਼ਿਆਦਾ ਗਰਮੀ ਹੈ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰਾ ਪਸੀਨਾ ਆਏ
ਕਿਵੇਂ ਹੋ ਗਿਆ, ਕਿਵੇਂ ਹੋ ਗਿਆ? ਐਂ ਹੋ ਗਿਆ ਨਾ, ਉਹ ਕਟਰੀਨਾ ਕੈਫ ਦੇ ਹੈ, ਐ ਜੀ ਹੋ ਗਿਆ।
ਆਏ ਚੋਰੇ। ਹਾਂ।
ਹਾਂ, ਐਡੇ ਐਡੇ ਪਾਣੀ ਦੇ ਗਲਾਸ ਪੀਤੇ ਜਾ ਰਹੇ ਆ।
ਵਾਈਟ ਹੈ, ਵਾਈਟ ਸੀ ਹੈ ਵੈਸੇ ਤਾਂ।
ਬਾਕੀ ਹਲੇ ਫਿਰ ਐਕਟ ਦੇ ਵਿੱਚ ਆਏ ਨਹੀਂਗੇ, ਕਿਉਂਕਿ ਜਿਵੇਂ ਸ਼ਾਟ ਰੈਡੀ ਹੋ ਜਾਊਗਾ ਫਿਰ ਐਕਟਿੰਗ ਦੇ ਵਿੱਚ ਆਊਗਾ, ਤੇ ਉਦੋਂ ਫਿਰ ਤੁਸੀਂ ਦੇਖਿਓ ਫਿਰ ਪਰਫਾਰਮੈਂਸ ਇਹਨਾਂ ਦੀ ਜਿਹੜੀ ਨਜ਼ਾਰੇ ਬੰਨਦੇ ਨੇ ਇਹ, ਕੀ ਕਲੇਸ਼ ਪੈਂਦਾ ਫਿਰ ਉਸ ਘਰ ਦੇ ਵਿੱਚ। ਆਹ ਕੈਮਰਾ ਜੀ, ਆਹ ਕੈਮਰੇ ਦੇ ਉੱਪਰ ਸ਼ੂਟ ਹੋ ਰਿਹਾ ਹੈਗਾ। Camera model A73 Sony company the camera ਹੈ, ਬੜਾ ਵਧੀਆ ਕੈਮਰਾ ਹੈ। ਇਹਦੇ ਉੱਪਰ ਸਾਰੀਆਂ ਫਿਲਮਾਂ ਸ਼ੂਟ ਕਰਦੇ ਨੇ ਤੇ ਬੜਾ ਸੋਹਣਾ।
ਉਹ ਐਨਰਜੀ ਲੈ ਕੇ
ਇਹ ਡੀਓਪੀ ਸਾਹਿਬ ਨੇ। ਡੀਓਪੀ ਸਾਹਿਬ, ਕਿਵੇਂ ਚੱਲ ਰਿਹਾ ਫਿਰ?
ਮੈਂ ਕਹਿੰਦਾ ਨਜ਼ਾਰੇ ਨਾਲ ਬਾਗੋ ਬਾਗ ਹੈ ਜੀ, ਨਜ਼ਾਰਾ।
ਹੈਂ, ਆਹ ਹੱਥ ਤੇ ਕੀ ਹੋ ਗਿਆ ਫਿਰ?
ਇਹ ਥੋੜੀ ਸੱਟ ਲੱਗ ਗਈ,
ਥੋੜੀ ਜਿਹੀ ਮਤਲਬ ਕੀ ਹੋਇਆ?
ਉਹ ਸ਼ੂਟ ਤੇ ਸੀਗੇ, ਪੈਰ ਸਲਿੱਪ ਹੋ ਗਿਆ ਸੀਗਾ ਤੇ ਆਪਣਾ weight ਹੀ ਆ ਗਿਆ ਸੀਗਾ, ਥੋੜੀ ਹੱਡੀ ਕਰੈਕਟ ਹੋਈ ਹੈ, ਹੁਣ ਤਾਂ ਠੀਕ ਹੈ, 15 ਕੁ ਦਿਨ ਹੋ ਗਏ।
ਅੱਛਾ ਠੀਕ ਹੈ। ਕਿਵੇਂ ਲੱਗਦਾ, ਕਿਵੇਂ ਸ਼ੂਟ ਚੱਲ ਰਿਹਾ ਫਿਰ?
ਬਹੁਤ ਨਜ਼ਾਰੇ ਵਾਲਾ ਸ਼ੂਟ ਆ, ਫਿਲਮ ਦੇਖੋਗੇ, ਫਿਲਮ 'ਚ ਇੰਨੀ ਕਮੇਡੀ ਆ, ਖੁਦ ਆਪ ਨੂੰ ਹਾਸੀ ਆਉਂਦੀ ਆ ਤਾਂ ਦੂਸਰੇ ਨੂੰ ਤਾਂ ਹੱਸੂ ਹੀ ਹੱਸੂਗਾ।
ਹਾਂ ਬਿਲਕੁਲ। ਤੇ ਥੋੜਾ ਜਿਹਾ ਕੈਮਰੇ ਬਾਰੇ ਦੱਸ ਦਿਓ ਨਾ, ਸਾਡੇ ਕਈ ਦਰਸ਼ਕ, ਕਈ ਲੋਕਾਂ ਨੂੰ ਨਾ ਵਹਿਮ ਹੁੰਦਾ ਗਾ ਵੀ ਰੈੱਡ ਫਿਲਮ, ਰੈੱਡ ਉਹਦੇ ਉੱਪਰ ਜਿਹੜਾ ਕੈਮਰੇ ਦੇ ਉੱਪਰ ਹੀ ਸ਼ੂਟ ਜ਼ਿਆਦਾ ਵਧੀਆ ਹੁੰਦਾ ਗਾ।
ਕੈਮਰਾ ਜੀ ਨਹੀਂ ਨਹੀਂ ਨਹੀਂ, ਉਹਦੇ ਦੇਖੋ, ਤੁਹਾਡਾ ਕਨਸੈਪਟ ਵਧੀਆ ਹੋਣਾ ਚਾਹੀਦਾ ਹੈਗਾ, ਬਾਕੀ ਅੱਛੀ ਲੋਕੇਸ਼ਨ ਹੋਵੇ, ਅੱਛਾ ਸ਼ੂਟ ਹੋਇਆ ਹੋਵੇ ਤਾਂ ਕੈਮਰਾ ਜਿਹੜਾ ਮਰਜ਼ੀ ਹੋਵੇ।
ਬਿਲਕੁਲ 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 ਸਹੀ ਗੱਲ ਹੈ। ਕੈਮਰਾ ਮੈਟਰ ਜ਼ਰੂਰ ਕਰਦਾ ਗਾ, ਤੇ ਪਰ ਇੰਨਾ ਵੀ ਨਹੀਂਗਾ ਵੀ ਕਿ ਸਾਰਾ ਕੁਝ ਕੈਮਰੇ ਦੇ ਸਿਰ ਤੇ ਹੀ ਰਹਿੰਦਾ ਗਾ।
ਹਾਂ, ਜ਼ਰੂਰ
ਡੀਓਪੀ ਵਧੀਆ ਹੋਵੇ, ਕਨਸੈਪਟ ਵਧੀਆ ਹੋਵੇ ਤਾਂ ਉਹ ਵਧੀਆ ਚੱਲਦਾ ਗਾ।
ਆਰਟਿਸਟ ਵਧੀਆ ਹੋਣਾ ਚਾਹੀਦਾ।
ਸਾਡੇ ਬਲਵਿੰਦਰ ਸਿੰਘ ਗਿੱਲ ਜੀ, ਗਿੱਲ ਸਾਹਿਬ ਪਹੁੰਚ ਚੁੱਕੇ ਨੇ। ਗਿੱਲ ਸਾਹਿਬ, ਫਿਰ ਕਿਵੇਂ ਲੱਗ ਰਿਹਾ ਫਿਰ? ਅਚਾਨਕ ਹੀ ਇਹ ਆਏ ਨੇ ਤੇ
ਪੁੱਛ ਰਿਹਾ ਸੀ, ਮੈਂ ਕਿਹਾ ਸਰ ਕੋਈ ਕੰਮ ਕਾਰ ਮੈਨੂੰ ਵੀ ਦੇ ਦਿਓ।
ਮੈਨੂੰ ਤਾਂ ਮੈਨੂੰ ਤਾਂ ਪਾਣੀ ਪਿਲਾਓ।
ਪਾਣੀ ਪਿਲਾਓ ਜੀ, ਪਾਣੀ ਪਿਲਾਓ।
ਕਿੰਨਾਂ ਨੂੰ? ਗਿੱਲ ਸਾਹਿਬ ਨੂੰ?
ਨਹੀਂ ਨਹੀਂ, ਸਰ ਨੂੰ ਪਾਣੀ ਪਿਲਾਓ।
ਹਾਂ, ਇਹ ਪ੍ਰਾਹੁਣੇ ਬਣੇ ਆ ਜੀ। ਦੇਖੋ, ਹਰ ਹਰ ਫਿਲਮ 'ਚ ਇਹਨਾਂ ਨੇ ਆਪਣੇ ਆਪ ਦੇ ਨਾਲ ਕੁੱਤੇ ਖਾਣੀ ਕਰਾਣੀ ਹੁੰਦੀ ਹੈ। ਇਹ ਜਾਂਦੇ ਤਾਂ ਹੈਗੇ ਆਪਦੇ ਸਹੁਰਿਆਂ ਦੀ ਕੁੱਤੇ ਖਾਣੀ ਕਰਨ, ਪਰ ਐਂਡ ਬਹੁਤ ਮਾੜਾ ਨਿਬੜਦਾ ਪ੍ਰਾਹੁਣੇ ਦਾ।
ਇਹ ਜਾਂਦੇ ਸਕੂਟਰ ਤੇ, ਆਉਂਦੇ ਭੱਜ ਕੇ ਆ।
ਹਾਂ ਹਾਂ, ਭੱਜ ਕੇ ਆਉਂਦੇ ਆ ਇਹ, ਬਿਲਕੁਲ ਸਹੀ ਗੱਲ ਹੈ ਇਹ।
ਪਰ ਇਹ ਜਿਹੜਾ ਅਸੀਂ ਜਿਹੜਾ ਇਹ ਬਣਾ ਦਿਖਾ ਰਿਹਾ ਸੀ, ਇਹ ਹੈਗਾ 1940 ਦਾ।
ਅੱਛਾ ਜੀ।
ਤੇ
1940 ਦੇ ਵੀ ਪ੍ਰਾਹੁਣੇ ਇਹੋ ਜਿਹੇ ਹੁੰਦੇ ਸੀਗੇ ਤੇ ਉਹ ਤੁਸੀਂ ਇਸ ਫਿਲਮ ਦੇ ਵਿੱਚ ਦੇਖੋਗੇ ਵੀ ਕਿਵੇਂ ਕਿਵੇਂ।
ਗੁਰਚੇਤ ਜੀ, ਵੀ ਆਹ ਜਿਹੜਾ ਆ ਤੁਸੀਂ ਆ ਇੰਨੀ ਕੰਜੂਸੀ ਕਰਦੇ ਹੋ ਹਨਾ, ਵੀ ਮੇਕਅਪ ਵੀ ਆਪ ਕਰਦੇ ਹੋ, ਆਹ ਸਾਰੇ ਬ੍ਰਸ਼ ਬ੍ਰਸ਼ ਚੱਕੇ।
ਮੇਕਅਪ ਦਾ ਸਵਾਦ ਹੀ ਨਹੀਂ ਆਉਂਦਾ ਦੂਸਰੇ ਮੇਕਅਪ ਤੋਂ।
ਆਹੋ ਆਹੋ, ਇਹ ਤਾਂ ਬਹਾਨਾ ਹੋਇਆ, ਇਹ ਤਾਂ ਬਹਾਨਾ ਹੋਇਆ। ਇਹ ਤੁਸੀਂ ਕਲਮ ਚੱਕ ਕੇ ਫ੍ਰੀ ਦਾ ਹਨਾ ਸਾਰਦੇ ਹੋ ਸਾਰੇ ਅੱਗੇ। ਨਹੀਂ ਨਹੀਂ ਨਹੀਂ। ਮੈਂ ਤੁਹਾਡਾ ਮੇਕਅਪ ਕਿਹਨੇ ਕੀਤਾਗਾ? ਕਿਹਨੇ ਕੀਤਾ ਮੇਕਅਪ? ਕਿਹਨੇ ਕੀਤਾ ਮੇਕਅਪ?
ਗੁਰਚੇਤ ਭਾਜੀ ਨੇ ਮੇਕਅਪ ਕੀਤਾ ਜੀ ਸਾਡਾ, ਦੇਖੋ ਕਿੰਨਾ ਪਿਆਰਾ ਲੱਗਦਾ।
ਤੁਹਾਨੂੰ ਲੱਗਦਾ ਨਹੀਂਗਾ ਵੀ ਕੰਜੂਸ? ਹਾਂ।
ਇਹ ਜਿਹੜੀ ਪਟੀਨ ਹੈ ਮੈਂ ਹੀ ਭਰ ਸਕਦਾ, ਜਿਹੜਾ ਮੇਕਅਪ ਮੈਨ ਹੈ ਉਹ ਇਹਨਾਂ ਦੇ ਡੱਬ ਕੜੱਬ ਛੱਡ ਦਿੰਦਾ ਹੁੰਦਾ, ਪਰ ਇਹਨਾਂ ਦੇ ਪਟੀਨ ਭਰਨੀ ਪੈਂਦੀ ਆ, ਪੂਰੀ ਕਰਾਹ ਲਾਉਣਾ ਪੈਂਦਾ ਜੀ, ਜਿਹੜੇ ਟੋਏ ਨੇ ਉਹ ਭਰਨੇ ਪੈਂਦੇ ਨੇ, ਫੇਰ ਬਣਦੀ ਹੈ ਗੱਲ।
ਆਏ ਹਾਏ, ਮਰ ਜਾਣਾ, ਕਹਿੰਦਾ ਜਾਂਦੀ ਨਹੀਂ ਮੇਰੇ ਨਾਲ ਹੈ, ਤਾਂ ਕਰਕੇ ਮੇਰੀ ਬੇਇੱਜ਼ਤੀ ਕਰਦਾ। ਕੋਈ ਗੱਲ ਨਹੀਂ, ਪਰ ਜਾਣਾ ਮੈਂ ਫੇਰ ਵੀ ਨਹੀਂ, ਚਾਹੇ ਜਿੰਨੀ ਮਰਜ਼ੀ ਮੇਰੀ ਬੇਇੱਜ਼ਤੀ ਕਰ ਲੈ।
ਤੇ ਆਹ ਸੱਸ ਕੀ ਕਹਿਣਾ ਚਾਹੁੰਦੀ ਹੈ ਫਿਰ? ਸੱਸੇ ਕਿਵੇਂ ਲੱਗਦਾ ਫਿਰ ਵੀ ਪ੍ਰਾਹੁਣਾ ਐਡਾ ਢੀਠ ਲੱਭ ਲਿਆ? ਵਿਚੋਲੇ ਦੀ ਗਲਤੀ ਹੈ ਤੁਹਾਡੀ ਆਪਦੀ?
ਵਿਚੋਲੇ ਦੀ ਕਾਹਦੀ ਭਰਾਵਾ, ਕਰਮਾਂ ਦੀ ਗਲਤੀ ਹੈ।
ਆ ਇਹ ਕਰਮ ਤੇ ਕਾਹਤੋਂ ਛੱਡ ਦਿੰਦੇ ਲਾਸਟ 'ਚ?
ਗਲਤੀ ਜਿਹੜੇ ਇਹਦੇ ਕਰਮਾਂ 'ਚ ਨਹੀਂ ਸਾਡੇ।
ਅਖੀਰ ਦੇ ਵਿੱਚ ਸਾਰੀ ਗੱਲ ਕਰਮ ਤੇ ਕਾਹਤੋਂ ਆ ਜਾਂਦੀ ਹੈ?
ਤੇ ਆਉਂਦੀ ਕਰਮਾਂ ਤੇ, ਹੁੰਦੀ ਕਰਮਾਂ ਨਾਲ ਇਹ।
ਠੀਕ ਹੈ।
ਕਿਹੜਾ ਮਾਂ ਪਿਓ ਕਹਿੰਦਾ ਵੀ ਧੀ ਵਾਸਤੇ ਅਸੀਂ ਜਵਾਈ ਕਮਾਉਣਾ ਭੱਲ ਗਏ।
ਕਰੈਕਟਰ ਚ ਨੇ ਹੁਣ।
ਥੋੜਾ ਜਿਹਾ ਅੱਧਾ ਦਸ ਪਿੱਛੇ ਨੂੰ ਆ ਜਾਓ ਬਸ।
ਕਰੋ ਜੀ ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਫਲੌਪ ਮਿਊਜ਼ਿਕ ਤੇ ਅਸੀਂ ਤੁਹਾਨੂੰ ਹਮੇਸ਼ਾ ਹੀ ਚਮਕਦੇ ਸਿਤਾਰੇ ਦਿਖਾਉਂਦੇ ਰਹਿੰਦੇ ਹਾਂ ਤੇ ਆਉਣ ਵਾਲੇ ਸਿਤਾਰੇ ਤੁਹਾਡੇ ਸਨਮੁਖ ਕਰਾਉਂਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੁਸੀਂ, ਕਿਉਂਕਿ ਸ਼ੇਅਰ ਜਦੋਂ ਤੁਸੀਂ ਕਰਦੇ ਹੋ ਫਿਰ ਉਹਦੇ ਨਾਲ ਬੰਦੇ ਜੁੜਦੇ ਆ, ਵਿਊ ਵੱਧਦੇ ਆ, ਕਮੈਂਟ ਆਉਂਦੇ ਆ ਤੇ ਉਹ ਸਭ ਕੁਝ ਦੇਖ ਕੇ ਸਾਨੂੰ ਹੌਸਲਾ ਵਧਾਈ ਹੁੰਦੀ ਹੈ ਤੇ ਵਧੀਆ ਲੱਗਦਾਗਾ। ਤੇ ਅਸੀਂ ਵੱਧ ਤੋਂ ਵੱਧ ਤੁਹਾਡੇ ਸਨਮੁਖ ਜਿਹੜੇ ਕਰੈਕਟਰ ਹੈਗੇ ਆ ਜਾਂ ਕੋਈ ਨਵੀਂ ਫਿਲਮ ਦੀ ਸ਼ੂਟਿੰਗ ਆ, ਉਹ ਅਸੀਂ ਤੁਹਾਡੇ ਸਨਮੁਖ ਕਰਾਉਂਦੇ ਆ।
ਰੈਡੀ ਜੀ, ਰੋਲ।
ਡਾਇਲੌਗ ਹੈ ਜੀ ਹੁਣ। ਜੋ ਕਰੋ ਡਾਇਲੌਗ, ਡਾਇਲੌਗ ਫਿਲਮ ਦਾ।
ਓਕੇ।
ਆਪਾਂ ਦੂਰ ਹੋ ਜਾਂਦੇ ਹਾਂ। ਚਲੋ ਜੀ ਵੀਰੇ, ਸਾਈਡ ਤੇ। ਲਓ ਜੀ, ਇਹ ਲੋਕੇਸ਼ਨ ਹੈ ਡ੍ਰੀਮਲੈਂਡ ਫਿਲਮ ਸਿਟੀ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ੂਟ ਹੋ ਰਿਹਾ ਗੁਰਚੇਤ ਚਿੱਤਰਕਾਰ ਜੀ ਦਾ। ਬਹੁਤ ਸੋਹਣੇ ਕਨਸੈਪਟ ਲੈ ਕੇ ਆਉਂਦੇ ਤੇ ਬੜਾ ਨਜ਼ਾਰਾ ਆਉਂਦਾ ਗਾ ਇਹਨਾਂ ਦੀ ਸ਼ੂਟ ਦੇਖ ਕੇ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਕੌਣ ਕੌਣ ਗੁਰਚੇਤ ਚਿੱਤਰਕਾਰ ਦਾ ਫੈਨ ਹੈ, ਜਿਹੜਾ ਕਿ ਉਹਨਾਂ ਦੀ ਵੀਡੀਓ ਦੇਖਦੇ ਨੇ ਤੇ ਹੱਸਦੇ ਨੇ, ਤੇ ਕਮੈਂਟ ਬਾਕਸ ਤੇ ਤੁਸੀਂ ਜ਼ਰੂਰ ਕਮੈਂਟ ਕਰਿਓ।
ਤੇਰੇ ਨਿੱਤ ਦੇ ਕਲੇਸ਼ ਨੇ ਸਾੜ ਕੇ ਢੀਠ ਵਰਗੀ ਕਰਤੀ।
ਆ ਜਾਓ, ਆ ਜਾਓ, ਆ ਜਾਓ ਮੇਰਾ ਦੋਸਤ, ਜੁੜ ਜਾਓ ਫਿਰ ਫਲੌਪ ਮਿਊਜ਼ਿਕ ਦੇ ਨਾਲ।
ਮੈਂ ਕਿਹੜੀ ਮਾਂ, ਕਿਹੜੀ ਮਾਂ ਜਿਹੜੀ ਆਪਣੀ ਧੀ ਨੂੰ ਪੁੱਠੀਆਂ ਮੱਤਾਂ ਦੇਊਗੀ?
ਗੱਲ ਤਾਂ ਤੇਰੀ ਸਹੀ ਹੈ ਨਜ਼ਾਰਾ ਸਿਆਂ, ਜਿਹੜੀ ਮਾਂ ਧੀ ਦੇ ਘਰ 'ਚ ਦਖਲਅੰਦਾਜ਼ੀ ਦੇਣ ਲੱਗ ਜੇ ਨਾ, ਉਹ ਘਰ ਕਦੀ ਨਹੀਂ ਸੁਖੀ ਵਸਦਾ।
ਗੱਲ ਸੁਣ ਲੈ ਚਾਚਾ, ਜੇ ਤੂੰ ਬੁੜੀਆਂ ਦੀਆਂ ਗੱਲਾਂ ਬਾਰੇ ਕੀ ਜਾਣਦਾ? ਬੁੜੀਆਂ ਦੀਆਂ ਗੱਲਾਂ ਤਾਂ ਬੁੜੀਆਂ ਨੂੰ ਪਤਾ ਹੁੰਦਾ ਹੈ।
ਚਲੋ ਸ਼ੁਕਰ ਹੈ ਬਾਪੂ, ਤੈਂ ਤਾਂ ਮੇਰੇ ਹੱਕ ਦੀ ਗੱਲ ਕਰੀ।
ਨਹੀਂ, ਨਹੀਂ, ਅੰਦਰੋਂ ਮੈਂ ਇਹਨਾਂ ਦੇ ਨਾਲ ਹੀ ਆ।
ਸਾਡੀ ਤਾਂ ਕਾਕਾ ਕੋਰੀ ਨਾਂਹ ਹੈਗੀ।
ਹਾਂ, ਇਹ ਵੀ ਕੋਰੀ ਨਾਂਹ ਹੈ।
ਹੁਣ ਚੱਲ, ਵੱਡੇ ਸਰਦਾਰ ਦੀ ਵੀ ਨਾਂਹ ਤੇ ਛੋਟੇ ਸਰਦਾਰਾਂ ਦੀ ਵੀ ਨਾਂਹ, ਤੇ ਸਮਝ ਮੇਰੀ ਵੀ ਨਾਂਹ। ਚਲੋ।
ਠੀਕ ਹੈ ਫਿਰ, ਕੱਲ੍ਹ ਨੂੰ ਮਿਲਦੇ ਆ ਪੰਚਾਇਤ 'ਚ।
ਇੱਕ ਦਾ ਕੀ ਹੋ ਜਾਊਗਾ? ਇੱਕੋ ਹੀ ਸੀਨ ਹੈ, ਉਸੇ ਤੇ ਘੁਮਾਈ ਜਾਣਾ ਬਸ। ਪੁਰਾਣੀ ਸ਼ਕਲ ਨਾ ਬਣਾ।
ਨਹੀਂ ਭਾਜੀ।
ਬਸ ਕਰੋ, ਬਸ ਕਰ ਦੇ, ਬਸ ਕਰੋ, ਬਸ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਸਲਾਮ ਪਿਆਰੇ ਦੋਸਤੋ, ਮੈਂ ਤੁਹਾਡਾ ਹੋਸਟ ਦੋਸਤ ਗੁਰਸ਼ਾਨ ਤੇ ਅੱਜ ਅਸੀਂ ਫਲੌਪ ਮਿਊਜ਼ਿਕ ਦੇ ਵੱਲੋਂ ਬਹੁਤ ਹੀ ਪਿਆਰੀ ਜਿਹੀ ਇੰਟਰਵਿਊ ਕਰਨ ਲੱਗੇ। ਸਾਡੇ ਕੋਲੇ ਬਹੁਤ ਹੀ ਦਿੱਗਜ ਚਿਹਰੇ ਜਿਹੜੇ ਪਹੁੰਚੇ ਨੇ, ਗੁਰਚੇਤ ਚਿੱਤਰਕਾਰ ਜੀ, ਸਾਡੇ ਪੰਜਾਬ ਦੇ ਬਹੁਤ ਹੀ ਅੱਛੇ ਕਮੇਡੀਅਨ, ਉਹਨਾਂ ਦੇ ਨਾਲ ਦਿਲਾਵਰ ਸਿੱਧੂ ਜੀ ਔਰ ਗੁਰੀ ਜੀ, ਹੋਰ ਵੀ ਕਾਫੀ ਸਾਰੇ ਕਲਾਕਾਰ ਆਏ ਨੇ। ਆਓ ਆਪਾਂ ਮਿਲਾਉਂਦੇ ਹਾਂ, ਥੋੜ੍ਹੀ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਸਾਡੇ ਨਾਲ ਗੁਰਚੇਤ ਭਾਜੀ ਬੈਠੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਇੱਕ ਨੰਬਰ ਤੋਂ ਸ਼ੁਰੂ ਕਰ ਇੱਥੋਂ।
ਅੱਛਾ ਜੀ, ਇੱਧਰੋਂ ਇੱਕ ਤੋਂ ਕਰੀਏ। ਸਤਿ ਸ਼੍ਰੀ ਅਕਾਲ ਗੁਰੀ ਜੀ, ਕੀ ਹਾਲ ਨੇ?
ਵਧੀਆ ਵਧੀਆ ਜੀ, ਠੀਕ ਠਾਕ।
ਕਿੱਦਾਂ ਦਾ ਲੱਗ ਰਿਹਾ ਅੱਜ, ਕੀ ਸ਼ੂਟ ਕਰ ਰਹੇ ਹੋ ਜੀ ਤੁਸੀਂ?
ਅਸੀਂ ਢੀਠ ਜਮਾਈ ਕਰ ਰਹੇ ਹਾਂ ਜੀ। ਬਹੁਤ ਘੈਂਟ ਨਜ਼ਾਰਾ ਆ ਰਿਹਾ ਹੈ। ਜੀ। ਤੇ ਦਿਲਾਵਰ ਸਿੱਧੂ ਭਾਜੀ ਡਾਇਰੈਕਟ ਕਰ ਰਹੇ ਨੇ। ਜੀ। ਸਾਰੀ ਟੀਮ ਬਹੁਤ ਨਜ਼ਾਰੇ ਲੈ ਰਹੀ ਹੈ।
ਤੁਹਾਡਾ ਕੀ ਉਹਦੇ ਵਿੱਚ ਸੀਨ ਹੈ, ਕੀ ਰੋਲ ਹੈ ਤੁਹਾਡਾ?
ਮੇਰਾ ਗੁਰਚੇਤ ਭਾਜੀ ਦੇ ਸਾਲੇ ਦਾ ਕਰੈਕਟਰ ਹੈ।
ਬੱਲੇ!
ਬੋਲੇ।
ਤੂੰ ਚੁੱਪ ਕਰ ਯਾਰ, ਤੇਰਾ ਵੀ ਆਊਗਾ ਨੰਬਰ।
ਤੇ ਨਾਲ ਹੀ ਸਾਡੇ ਨਾਲ ਜੀ ਕੈਲਾ ਬੁੜਾ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਦਿਲਾਵਰ ਸਿੱਧੂ ਭਾਜੀ ਸਾਡੇ ਡਾਇਰੈਕਟਰ ਵੀ ਨੇ। ਤੇ ਇੱਕ ਵਾਰੀ ਆਪਾਂ ਉਹਨਾਂ ਤੋਂ ਪੁੱਛਦੇ ਕਿ ਸਰ, ਅੱਜ ਕਿੱਦਾਂ ਦਾ ਮਾਹੌਲ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ ਹਲੇ ਹੁਣੇ ਆਇਆ ਬਾਈ।
ਜੀ।
ਤੇ ਇਹ ਤੜਕੇ ਦੇ ਆਏ ਹੋਏ ਨੇ ਗੁਰਚੇਤ ਹੋਰੀਂ, ਬਾਕੀ ਆ ਸਾਰੀ ਟੀਮ। ਤੇ ਮੈਂ ਹਲੇ ਹੁਣੇ ਆਇਆ ਹੀ ਆ, ਪਾਣੀ
ਇਹਨੇ ਡਾਇਰੈਕਟਰ ਦੀ ਕਮਾਨ ਹੁਣ ਸੰਭਾਲੀ ਆ, ਪਹਿਲਾਂ ਜੀਤ ਭੜੀ ਕੋਲੇ ਸੀ।
ਬਿਲਕੁਲ ਜੀ, ਬਿਲਕੁਲ।
ਕਮਾਨ ਸੰਭਾਲੀ ਜੀ, ਦੇਖਦਾ ਇਹ ਮੇਰੇ ਤੋਂ ਲੋਟ ਆਉਂਦੇ ਨੇ ਕਿ ਨਹੀਂ ਆਉਂਦੇ।
ਬਿਲਕੁਲ ਲੋਟ ਆਉਣਗੇ ਜੀ, ਬਿਲਕੁਲ।
ਜੇ ਨਾ ਲੋਟ ਆਏ ਫਿਰ ਆਪਣੇ ਕੋਲੇ ਦੂਜਾ ਹੀ ਹੈਗਾ ਆਪਣੇ ਕੋਲੇ।
ਕੀ ਖੋਲ ਸਕਦੇ ਤੁਸੀਂ?
ਜੁਗਾੜ ਹੈਗਾ ਆਪਣੇ ਕੋਲ, ਜੁਗਾੜ।
ਬਸ ਠੀਕ ਹੈ ਜੀ।
ਉਹਦੇ ਨਾਲ ਸਾਰਿਆਂ ਤੋਂ ਐਕਟਿੰਗ ਕਰਾਉਣੀ।
ਉਹ ਸਸਪੈਂਸ ਹੈ। ਬਸ ਠੀਕ ਹੈ ਜੀ। ਤੇ ਤੁਸੀਂ ਦੇਖਿਆ ਜੀ, ਹੁਣ ਅਸੀਂ ਕਿਉਂਕਿ ਸਾਡੇ ਨਾਲ ਦਿਲਾਵਰ ਭਾਜੀ ਜੁੜੇ ਨੇ, ਗੱਲਾਂ ਬਾਤਾਂ ਦੱਸੀਆਂ ਤੇ ਡਾਇਰੈਕਟ ਵੀ, ਕਿਉਂਕਿ ਬਹੁਤ ਸਾਰੀਆਂ ਮੂਵੀਜ਼ ਇਹਨਾਂ ਨੇ ਡਾਇਰੈਕਟ ਕੀਤੀਆਂ ਨੇ ਤੇ ਸਾਨੂੰ ਬਹੁਤ ਵਧੀਆ ਲੱਗਿਆ। Thank you sir.
ਮੈਨੂੰ ਵੀ ਪੁੱਛ ਲਓ।
ਹਾਂਜੀ, ਅਗਲੇ ਮੈਨੂੰ ਪੁੱਛ ਲਏ ਸਾਡੇ ਜੀ ਇਹ ਮੰਦੇ ਮਾਰ, ਮੰਦੇ ਮਾਰ, ਬੰਦੇ ਮਾਰ, ਕਿਉਂਕਿ ਖੁਦ ਵੀ ਥੋੜੇ ਕੁ ਦਿਨਾਂ ਤੱਕ ਸਾਰਿਆਂ ਨੇ ਰੱਬ ਨੂੰ ਪਿਆਰੇ ਹੋ ਜਾਣਾ।
ਇਸੇ ਨੂੰ ਮਾਰ ਦੇਣਾ।
ਹਾਂਜੀ।
ਇਸੇ ਨੂੰ ਮਾਰ ਦੇਣਾ ਕਿਸੇ ਨੇ।
ਇਸੇ ਨੂੰ ਮਾਰ ਦੇਣਾ। ਤੇ ਬੰਦੇ ਮਾਰ ਜੀ, ਤੁਹਾਡੇ ਇਹਦੇ ਵਿੱਚ ਕੀ ਕਰੈਕਟਰ ਹੈ ਮੂਵੀ ਦੇ ਵਿੱਚ?
ਬਹੁਤ ਸੋਹਣਾ ਸਵਾਲ ਕੀਤਾ। ਇਹਦਾ ਮੈਂ ਦੋ ਜਵਾਬ ਦੇਣਾ ਚਾਹੂੰਗਾ।
ਬਿਲਕੁਲ ਜੀ।
ਪਹਿਲਾ ਜਵਾਬ ਜਿਹੜਾ ਉਹ ਤਾਂ ਠੀਕ ਠਾਕ ਹੀ ਆ ਜੀ, ਤੇ ਜਿਹੜਾ ਦੂਜਾ ਉਹ ਵੀ ਖਾਸ ਨਹੀਂ।
ਇਹ ਕਰੈਕਟਰ ਵੀ ਤੁਹਾਡਾ ਖਾਸ ਹੈ ਕਿ ਕਿੱਦਾਂ ਕਿ ਨਹੀਂ?
ਨਹੀਂ, ਕਰੈਕਟਰ ਤਾਂ ਬਾਕਮਾਲ ਆ ਯਾਰ।
ਜੀ, ਕੋਈ ਇੱਕ ਡਾਇਲੌਗ ਹੋ ਜਾਏ ਉਸ ਕਰੈਕਟਰ ਦਾ।
ਡਾਇਲੌਗ?
ਜੀ।
ਚਾਚਾ, ਮੈਨੂੰ ਡਾਇਲੌਗ ਦਾ ਖੇਰਾ ਯਾਦ ਨਹੀਂ ਹੈ। ਔਰ ਮੈਂ ਦੱਸਣਾ ਚਾਹੁੰਦਾ ਵੀ ਮੈਂ ਕਰੈਕਟਰ ਪਹਿਲੀ ਵਾਰੀ ਕਰ ਰਿਹਾ ਵੀਰੇ। ਇਸ ਤੋਂ ਪਹਿਲਾਂ ਮੈਂ ਕੀਤਾ ਨਹੀਂ। ਗੁਰਚੇਤ ਭਾਜੀ ਨੇ ਸੀਰੀ ਦਾ ਕਰੈਕਟਰ ਤਿਆਰ ਕਰਵਾਇਆ।
ਤੁਹਾਡੇ ਕਰੈਕਟਰ ਦਾ ਕੀ ਨਾਮ ਹੈ ਜੀ ਇਹਦੇ ਵਿੱਚ?
ਬਾਰੂ, ਬਾਰੂ।
ਬਾਰੂ, ਬਾਰੂ। ਵਾਹ ਜੀ ਵਾਹ। Thank you ਬਾਰੂ ਜੀ, ਬਹੁਤ ਬਹੁਤ ਧੰਨਵਾਦ। ਤਾਂ ਆਓ ਜੀ, ਹੁਣ ਸਾਡੇ ਨਾਲ ਗੁਰਚੇਤ ਭਾਜੀ, ਆਪਾਂ ਜਿਨ੍ਹਾਂ ਦੀ ਸਾਰੀ ਤੁਸੀਂ ਟੀਮ ਦੇਖ ਰਹੇ ਹੋ, ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ ਜੀ।
ਯਾਰ, ਸਤਿ ਸ੍ਰੀ ਅਕਾਲ ਤੇ ਮੈਂ ਪਹਿਲੀ ਵਾਰੀ ਦੇਖਿਆ ਜਿਹੜਾ ਬੁੜ੍ਹਾ ਇੰਟਰਵਿਊ ਲੈ। ਬੱਚੇ ਨੂੰ ਪਰੇ ਕਰੋ।
ਬਾਪੂ, ਇੰਟਰਵਿਊ ਲੈਣ ਆ ਗਿਆ। ਮੈਂ ਸੁਣਿਆ ਤੇਰੇ ਜ਼ਮਾਨੇ ਵਾਰੀ ਮੱਛੀਆਂ ਨੂੰ ਹੈਂਡਲ ਲੱਗੇ ਹੁੰਦੇ ਸੀ।
ਓ ਗੱਲ ਸੁਣ ਮੇਰੀ, ਤੇਰੀ ਉਮਰ ਦੇ ਇੰਟਰਵਿਊ ਲੈਣ ਨਹੀਂ ਹੈਗੀ, ਤੂੰ ਤਾਂ ਕਿਤੇ ਉਸ ਚ ਜਾ, ਸਿਵੇ ਸੁਵੇ ਚ ਜਾਣ ਦੀ ਤੇਰੀ ਉਮਰ ਹੈ। ਤੂੰ ਇੰਟਰਵਿਊ ਲੈਣ ਤੈਨੂੰ ਇਹਨਾਂ ਨੇ ਫਲੌਪ ਮਿਊਜ਼ਿਕ ਵਾਲਿਆਂ ਨੇ ਲਾਇਆ।
ਕਿਉਂਕਿ ਜਿਹੜੀ
ਇਹਨਾਂ ਨੂੰ ਬੰਦਾ ਨਹੀਂ ਮਿਲਿਆ।
ਦੇਖੋ ਜੀ।
ਬੰਦਾ ਨਹੀਂ ਮਿਲਿਆ, ਕੋਈ ਮੁੰਡਾ ਨਹੀਂ ਮਿਲਿਆ, ਕੋਈ ਸੋਹਣੀ ਸੋਹਣੀ ਕੁੜੀ ਨਹੀਂ ਮਿਲੀ ਜਿਹੜੀ ਸਾਡੀ ਇੰਟਰਵਿਊ ਲਵੇ।
ਮੈਂ ਉਹੀ ਦੱਸਣਾ ਚਾਹੁੰਦਾ, ਜਿਹੜੀ ਚੀਜ਼
ਐਡਾ ਘੱਟ ਬਜਟ, ਐਡਾ ਘੱਟ ਬਜਟ। ਉਹ ਬੁੜ੍ਹਾ ਫੜ। ਮੈਨੂੰ ਤਾਂ ਸਮਝ ਨਹੀਂ ਆਉਂਦੀ ਓਏ।
ਤੂੰ ਐਂ ਕਰ, ਆ ਮਾਈਕ ਜਾ ਮੈਨੂੰ ਫੜਾ, ਤੂੰ ਬੱਕਰੀਆਂ ਚਾਰ।
ਓਏ, ਬੁੜ੍ਹਾ ਵੀ ਪਤਾ ਕਿਹੋ ਜਿਹਾ ਲੱਗਦਾ, ਗਰੀਬ ਬੁੜ੍ਹਾ। ਓਏ ਬੁੜ੍ਹਾ ਗਰੀਬ ਓਏ, ਗਰੀਬ, ਇੰਨਾ ਗਰੀਬ ਬੁੜ੍ਹਾ, ਸੱਚੀ ਗੱਲ ਹੈ, ਸਹੀ ਗੱਲ ਹੈ, ਉਹਦਾ ਮੰਜਾ ਨਾ ਥਾਈ ਚ ਪਿਆ ਹੁੰਦਾ ਹੈ ਜੀ। ਉਹਨੂੰ ਲੋਕੀ ਸੁੱਟ ਕੇ ਜਾਂਦੇ ਹੁੰਦੇ ਨੇ, ਪਾਉਂਦੇ ਨਹੀਂ ਹੁੰਦੇ।
ਤਾਂ ਬਹੁਤ ਵਧੀਆ ਗੱਲ ਦੱਸੀ ਜੀ, ਕਿਉਂਕਿ ਹੁਣ ਬੁੜ੍ਹੇ ਵੀ ਇੰਟਰਵਿਊ ਕਰਿਆ ਕਰਨਗੇ। ਤੇ ਮੈਂ ਗੁਰਚੇਤ ਭਾਜੀ ਨਾਲ ਗੱਲ ਕੀਤੀ ਆ।
ਇੰਟਰਵਿਊ ਲੈ ਅੱਜ।
ਤੇ ਇਹ ਸਰ, ਕੀ ਕੀ ਮੂਵੀ ਦੇ ਵਿੱਚ ਜਿਹੜਾ ਨਵਾਂ ਆਉਣ ਵਾਲਾ ਤੇ
ਉਹ ਬਾਹਲਾ ਵਧੀਆ ਕੁਛ ਹੈ, ਤੂੰ ਕਿੱਧਰੋਂ ਨਵਾਂ ਆ ਗਿਆ?
ਇਹ ਮੈਨੂੰ ਫਲੌਪ ਮਿਊਜ਼ਿਕ ਵਾਲਿਆਂ ਨੇ ਚੱਕਿਆ ਜੀ, ਫਲੌਪ।
ਉਹ ਚਲੋ, ਤਾਂ ਹੀ ਤਾਂ ਨਾਂ ਰੱਖਿਆ ਫਲੌਪ। ਜੀ। ਉਹਨਾਂ ਨੂੰ ਕੁਝ ਹੋਰ ਮਿਲਦਾ ਨਹੀਂ।
ਬਿਲਕੁਲ ਜੀ, ਬਿਲਕੁਲ। ਸਰ, ਕੀ ਕੀ ਮੈਸੇਜ ਹੈ ਮੂਵੀ ਦੇ ਵਿੱਚ?
ਬਹੁਤ ਵਧੀਆ ਮੈਸੇਜ ਹੈ ਜੀ। ਬਹੁਤ ਕਾਮੇਡੀ ਮੂਵੀ ਹੈ, ਬਹੁਤ, ਤੁਹਾਨੂੰ ਪਤਾ ਵੀ ਹਸਾਉਣਾ ਸਾਡਾ ਇਖਲਾਕੀ ਫਰਜ਼ ਹੈ।
ਬਿਲਕੁਲ ਜੀ।
ਹਸਾਉਂਦੇ ਹਾਂ ਤੇ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਮੈਂ ਕਹਿੰਦਾ ਵੀ ਇਹ ਪਹਿਲੀ ਸਕ੍ਰਿਪਟਾਂ ਨੇ ਜਿਹੜੀਆਂ ਦੋਨੇ ਸਕ੍ਰਿਪਟਾਂ। ਜੀ। ਮੈਂ ਇੰਨੀ ਟਾਈਮ ਫੈਮਿਲੀ 420 ਤੇ ਲਾਇਆ ਸੀਗਾ ਤੇ ਇੰਨੀ ਤਿੰਨ ਵਾਰੀ ਲਿਖੀਆਂ ਨੇ।
ਵਾਹ ਜੀ ਵਾਹ।
ਦੁਬਾਰੇ ਫੇਰ ਪੰਚ, ਉਹਦਾ ਪੰਚ, ਫੇਰ ਉਹਦਾ ਪੰਚ, ਫੇਰ ਉਹਦਾ ਪੰਚ।
ਬੰਦੇ ਮਾਰਦਾ ਸਿਰਫ ਇੱਕ ਦੋ ਦਿਨ ਦਾ ਕਰੈਕਟਰ, ਇੱਕ ਦਿਨ ਦਾ ਕੰਮ ਸੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਇੱਕ ਦਿਨ ਤੱਕ ਤੇਰਾ ਕੰਮ ਹੈ।
ਜੀ।
ਮੈਂ ਕਿਹਾ ਵੀ ਤੂੰ ਫ੍ਰੀ? ਕਹਿੰਦਾ ਭਾਈ, ਮੈਂ ਕਿਹਾ ਪਰਵਾਹ ਨਾ ਮੰਨ, ਮੈਂ ਕਿਹਾ ਤੇਰਾ ਫਿਰ ਕਰੈਕਟਰ, ਤੇਰਾ ਹਰ ਸੀਨ ਦੇ ਵਿੱਚ ਇਹਦਾ ਕਰੈਕਟਰ ਹੈ। ਬਹੁਤ ਸੋਹਣਾ ਕਰੈਕਟਰ ਹੈ। ਅਰਜਨ ਵੈਲੀ।
ਪੁੱਛ ਲੈ, ਇਹਨੇ ਤਾਂ ਬੋਲਣੋਂ ਹਟਣਾ ਨਹੀਂ ਉਹ ਤੋਂ।
ਜੀ। ਤਾੜੀਆਂ ਲਾ ਦਿਓ ਜੀ ਸਾਰੇ ਨਾਲ।
ਤਾੜੀਆਂ ਨੂੰ ਕਿੱਡੀ ਕੁ ਵਧੀਆ ਗੱਲ।
ਆ ਜੀ ਸਾਡੇ ਨਾਲ ਜੀਤ ਭਰੀ ਜੀ। ਜੀਤ ਭਰੀ ਜੀ, ਕੀ ਹਾਲ ਨੇ?
ਵਧੀਆ ਜੀ, ਤੁਸੀਂ ਸੁਣਾਓ?
ਜੀ, ਤੁਹਾਡਾ ਇਹਦੇ ਵਿੱਚ ਕੀ ਕਰੈਕਟਰ ਹੈ ਜੀ ਆਉਣ ਵਾਲੀ ਮੂਵੀ 'ਚ?
ਇਹਦੇ ਵਿੱਚ ਕਰੈਕਟਰ ਮੇਰਾ ਸਾਲੇ ਦਾ ਕਰੈਕਟਰ ਹੈ ਜੀ।
ਜੀ।
ਤੇ ਬਸ ਉਹੀ ਕਰ ਰਹੇ ਹਾਂ।
ਸਾਲਾ ਤੂੰ ਕਿਹਦਾ?
ਇਹ ਵੀ ਦੱਸ, ਇਹ ਵੀ ਦੱਸ ਦਿਓ ਜੀ।
ਦੱਸ, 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 ਦੱਸ।
ਓਏ, ਓਏ, ਕਲੋਜ਼ੇ ਦੇ, ਓਏ, ਕਲੋਜ਼ੇ ਦੇ, ਓਏ, ਕਲੋਜ਼ੇ ਦੇ, ਓਏ, ਓਏ, ਕਲੋਜ਼ੇ ਦੇ ਭੁੱਖੇ।
ਬਹੁਤ ਹੀ ਪਿਆਰੀ ਮੂਵੀ ਹੈ ਤੇ ਬਹੁਤ ਵਧੀਆ ਸੀਨ ਕੀਤੇ ਨੇ ਇਹਨਾਂ ਨੇ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣਾ। ਆਓ ਜੀ ਸਾਡੇ ਨਾਲ ਸਰੂਪ ਜੀ। ਸਰੂਪ, ਕੀ ਹਾਲ ਆ?
ਠੀਕ ਹੈ ਜੀ।
ਸਰੂਪ, ਬਾਂਹ ਤੇ ਕੀ ਹੋ ਗਿਆ?
ਇਹ ਸੱਟ ਲੱਗ ਗਈ।
ਇਹ ਕੈਮਰਾ ਚਲਾਉਂਦੇ ਚਲਾਉਂਦੇ ਇਹਨਾਂ ਤੋਂ ਤਿਲਕ ਗਿਆ, ਤਾਂ ਕਰਕੇ ਸੱਟ ਲੱਗ ਗਈ। ਆ ਦਿਖਾ ਦਿਓ ਕੋਈ ਨਾ ਸਾਡੇ ਦੋਸਤਾਂ ਨੂੰ। ਆ ਦੇਖੋ ਜੀ, ਇੰਨੀ ਔਖੀ ਹੁੰਦੀ ਸ਼ੂਟਿੰਗ ਕਰਨੀ ਗਰਮੀ ਦੇ ਵਿੱਚ, ਵੇਖੋ ਆਂਦਰਾਂ ਬਾਹਰ ਆ ਜਾਂਦੀਆਂ ਨੇ ਤੇ ਕਿਸ ਤਰ੍ਹਾਂ ਸੱਟਾਂ ਲਾ ਕੇ ਫਿਰ ਵੀ ਕੰਮ ਕਰ ਰਹੇ ਨੇ। ਆਲ ਦਾ ਬੈਸਟ ਜੀ। ਆਹ ਤਾਂ ਬਹੁਤ ਵੱਡਾ ਮੇਰੇ ਨਾਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ?
ਹਾਂਜੀ, ਬਹੁਤ ਵਧੀਆ।
ਕੀ ਨਾਮ ਆ ਜੀ? ਪੰਜਾਬ ਪੁਲਿਸ ਚੋਂ ਆਏ ਕਿ ਆਪਾਂ ਇੱਧਰ ਸਿੱਧਾ ਹੀ ਕਿੱਦਾਂ?
ਬਸ ਹੋ ਗਏ, ਫਾਰਮ ਭਰੇ ਸੀ, ਨਿਕਲ ਆਏ ਬਾਈ ਦੇ ਕੋਲ।
ਇੱਧਰ ਬਾਈ ਦੇ ਕੋਲੇ ਨਿਕਲ ਆਏ ਨਾ ਹੁਣ। ਕਿੱਦਾਂ ਲੱਗ ਰਿਹਾ ਭਰਤੀ? ਮੌਜਾਂ ਕਿ ਮੈਂ ਕਿਹਾ ਮੌਲਾ ਕੇ?
ਬਾਈ ਕੋਲ।
ਅੱਛਾ, ਇੱਕ ਵਾਰੀ ਬੁਰਾ ਬੁਲਾ ਦਿਓ ਫਲੌਪ ਮਿਊਜ਼ਿਕ।
ਅੱਛਾ ਜੀ।
ਬੁਰਾ।
ਦੇਖ ਲਓ, ਡਰ ਨਾ ਜਾਇਓ।
ਨਹੀਂ ਡਰਦੇ ਕਾਹਦੇ?
ਬੁਰਾ।
ਲਓ ਜੀ, ਸਾਡੇ ਨਾਲ ਬਹੁਤ ਹੀ ਪਿਆਰੇ ਮੈਮ ਸਾਡੇ, ਮੈਮ ਜੀ, ਨਾਮ ਦੱਸੋ ਜੀ ਪਹਿਲਾਂ ਸਾਡੇ ਦੋਸਤਾਂ ਨੂੰ। ਨਹੀਂ, ਮੰਜੂ ਮੈਮ, ਮੈਂ ਤਾਂ ਮੰਜੂ ਮੈਮ ਕਹੂੰਗਾ। ਮੰਜੂ ਮਹਿਲ ਜੀ।
ਉਹ ਮੰਜੂ ਸਰਸਵਤੀ।
ਹਾਂਜੀ, ਮੰਜੂ ਸਰਸਵਤੀ ਜੀ।
ਮੇਰੇ ਫੇਰ ਇੰਟਰਵਿਊ ਕਰਾਓਗੇ?
ਬਿਲਕੁਲ ਜੀ, ਬਿਲਕੁਲ।
ਖਰਾਬ ਕਰੀਏ ਮੰਜੂ ਸਰਸਵਤੀ।
ਮੰਜੂ ਅਲਕੋਹਲਪੁਰੀ ਜੀ, ਸਵਾਗਤ ਕਰਦੇ ਜੀ ਤੁਹਾਡਾ ਫਲੌਪ ਚੈਨਲ ਤੇ।
ਅਲਕੋਹਲਪੁਰੀ।
ਮੈਮ, ਕਿਸ ਤਰ੍ਹਾਂ ਦਾ ਕਰੈਕਟਰ ਆ ਤੁਹਾਡਾ ਤੇ ਆਉਣ ਵਾਲੀਆਂ ਫਿਲਮਾਂ 'ਚ ਕਿਸ ਤਰ੍ਹਾਂ ਦੇ ਕਰੈਕਟਰ ਨੇ? ਇਹਦੇ ਵਿੱਚ ਨਹੀਂ, ਇਹ ਤਾਂ ਹੁਣ ਮੈਂ ਤਾਂ ਕਰਾਂਗੀ ਇੱਥੇ ਬਾਹਰ ਆਪਾਂ। ਹਾਂਜੀ।
ਮੈਨੂੰ ਇੱਕੋ ਹੀ ਕਰੈਕਟਰ ਮਿਲਦਾ ਮਾਂ ਦਾ, ਜਿਹੜਾ ਮੈਂ ਕਰੀ ਜਾਂਦੀ ਹਾਂ ਬਸ।
ਜੀ, ਕਿੰਨੀ ਕੁ ਸੰਤੁਸ਼ਟੀ ਮਿਲਦੀ ਤੁਹਾਨੂੰ?
ਵਧੀਆ, ਬਹੁਤ।
ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ।
ਅੱਗੇ ਆਉਣ ਵਾਲੀਆਂ ਕਿਹੜੀਆਂ ਕਿਹੜੀਆਂ ਫਿਲਮਾਂ ਜੀ ਤੁਹਾਡੀਆਂ?
ਭਾਜੀ ਨਾਲ ਹੀ ਆ ਰਹੀਆਂ ਨੇ, ਜਿਹੜੀਆਂ ਲਿਖਣਗੇ ਕਰੀ ਜਾਵਾਂਗੇ ਆਪਾਂ।
ਜੀ, thank you ਜੀ, ਬਹੁਤ
ਸਾਰੀ ਫਿਲਮਾਂ 'ਚ ਹੁੰਦੀ ਹੈ ਜੀ, ਮੇਰੀ ਫਿਲਮ 'ਚ ਮਾਂ ਹੀ ਹੁੰਦੀ ਹੈ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡੇ ਦੋਸਤਾਂ ਨੂੰ ਨਾਮ, ਫਿਲਮ ਦਾ ਨਾਮ ਤੇ ਆਉਣ ਵਾਲੀ ਪ੍ਰੋਜੈਕਟ ਜੀ।
ਮੇਰਾ ਨਾਮ ਹਰਦੀਪ ਕੌਰ ਬੱਬੂ ਆ। ਤੇ ਆਉਣ ਵਾਲੇ ਪ੍ਰੋਜੈਕਟਾਂ ਦੀ ਗੱਲ ਮੈਂ ਇਦਾਂ ਕਰਦੀ ਹਾਂ ਤੇ ਉਹੀ ਮੈਡਮ ਦੇ ਕਹਿਣ ਵਾਂਗੂ ਜਿੱਦਾਂ ਜਿੱਦਾਂ ਭਾਜੀ ਲਿਖੀ ਜਾਣਗੇ ਤੇ ਉਦਾਂ ਉਦਾਂ ਅਸੀਂ ਕੰਮ ਕਰਦੇ ਜਾਵਾਂਗੇ, ਹਨਾ। ਤੇ ਬਾਕੀ ਅੱਜ ਜਿਹੜੀ ਮੂਵੀ ਸਾਡੀ ਸ਼ੂਟ ਹੋ ਰਹੀ ਹੈ, ਬਹੁਤ ਕਾਮੇਡੀ ਮੂਵੀ ਆ। ਤੇ ਮੇਰਾ ਬਾਈ ਗੁਰਚੇਤ।
ਇਹ ਮੈਨੂੰ ਖਰੀਦੀ ਜਾਂਦੀਆਂ ਨੇ।
ਮੇਰਾ ਬਾਈ ਗੁਰਚੇਤ ਚਿੱਤਰਕਾਰ ਜੀ, ਉਹਨਾਂ ਦੀ ਵਾਈਫ ਦਾ ਕਰੈਕਟਰ ਮੈਨੂੰ ਵੀ ਬਹੁਤ ਚੰਗਾ ਲੱਗ ਰਿਹਾ ਅੱਜ ਸਾਡੀ ਸਾਰੀ ਟੀਮ ਨਾਲ ਕੰਮ ਕਰਕੇ, ਹਨਾ। ਤੇ ਬਾਈ ਦਿਲਾਵਰ ਜੀ ਦਾ ਵੀ ਮੈਂ ਬਹੁਤ ਬਹੁਤ thank you ਕਰਦੀ ਆ ਕਿ ਉਹ ਸਾਡੀ ਫਿਲਮ ਨੂੰ ਰਾਈਟ ਕਰ ਰਹੇ ਨੇ, ਹਨਾ, ਤੇ ਚੰਗਾ ਲੱਗ ਰਿਹਾ। ਤੇ ਮੈਨੂੰ ਅੱਜ ਇਸ ਸੈੱਟ ਤੇ ਆ ਕੇ ਬਹੁਤ ਚੰਗਾ ਲੱਗ ਰਿਹਾ, ਬਹੁਤ ਜ਼ਿਆਦਾ, ਕਿ ਬਾਕੀ ਵੀ ਜਿੰਨੀਆਂ ਮੇਰੀਆਂ ਮੂਵੀਜ਼ ਆਈਆਂ, ਤੁਸੀਂ ਨੇ ਸਾਰੀਆਂ ਮੂਵੀਆਂ ਨੂੰ ਬਹੁਤ ਪਿਆਰ ਦਿੱਤਾ ਤੇ thank you so much.
Thank you ਜੀ। ਤਾਂ ਦੋਸਤੋ, ਇਹ ਸੀ ਪੂਰੀ ਟੀਮ ਤੇ ਹੁਣ ਮੈਨੂੰ ਪੈਣ ਵਾਲਾ ਦੌਰਾ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਦੇਖਦੇ ਰਹੋ, ਵਾਚ ਕਰਦੇ ਰਹੋ one and only Flop Music.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਆਏ ਹਾਂ ਅੱਜ ਸ਼ੂਟ ਤੇ, ਬਾਈ ਗੁਰਚੇਤ ਦੇ ਸ਼ੂਟ ਤੇ। ਡ੍ਰੀਮਲੈਂਡ ਲੋਕੇਸ਼ਨ ਬਣੀ ਹੋਈ ਆ ਜਿਹੜੀ ਫਿਲਮੀ ਲੋਕੇਸ਼ਨ। ਤੇ ਆ ਨਾ ਭੁੱਖਾ ਸਾਰੀ ਦਿਹਾੜੀ ਕਦੇ ਚਾਹ ਦਾ ਗਲਾਸ ਭਰੀ ਰੱਖਦਾ ਤੇ ਕਦੇ ਪਰੌਂਠੇ। ਭੁੱਖਾ, ਦੱਸ ਕਿੰਨੇ ਪਰੌਂਠੇ ਖਾ ਕੇ? ਸੱਚੀ ਸੱਚੀ ਦੱਸ, ਚੌਥਾ ਪਰੌਂਠਾ ਨਾ ਤੇਰਾ?
ਸ਼ੁਰੂ ਕੀਤਾ ਹਜੇ।
ਆ ਝੂਠ ਬੋਲਦਾ ਆ, ਚੌਥਾ ਪਰੌਂਠਾ ਇਹਦਾ। ਤਾਂ ਹੀ ਤਾਂ ਦੇਖ, ਤਾਂ ਹੀ ਬੀਬੀ ਹੋਣੀਆਂ ਦੇ ਦੇਖੀ ਜਮਾ ਹੀ ਲਾ ਕੇ ਬੈਠਾ ਆ। ਕਹਿੰਦਾ ਵੀ ਮੇਰਾ ਪਤਾ ਹੀ ਨਾ ਲੱਗੇ ਮੈਂ ਕਿੰਨੇ ਪਰੌਂਠੇ ਖਾਂਦਾ ਪਿਆਗਾ। ਤੇ ਆਹ ਮੈਡਮ, ਆਏ ਹਾਏ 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 ਹਾਏ, ਤੁਸੀਂ ਸਿਹਤ ਵੇਖ ਕੇ ਕਹੋਗੇ ਇੰਨੀ ਕਮਜ਼ੋਰੀ, ਪਰ ਪਰੌਂਠੇ ਛੇ ਛੇ ਖਾ ਜਾਂਦੀ ਆ। ਆਹ ਦੇਖ ਲਓ, ਲੈ ਮੈਡਮ ਸੱਚੀ ਆਹ ਦੇਖੋ, ਆਹ ਦੇਖੋ, ਸਬੂਤ ਦਿਖਾਉਣੀ ਆ ਮੈਂ ਤੁਹਾਨੂੰ।
ਚਾਹ ਬੜੀ ਟੇਸਟੀ ਬਣਾਈ ਬੀਬੀ ਨੇ।
ਦੇਖੋ, ਆਹ ਪਲੇਟਾਂ ਸਾਰੀਆਂ ਏਸੇ ਦੀਆਂ ਨੇ।
ਆਹ ਜੀ ਮੇਰੇ ਤੇ ਇੱਕੋ ਹੀ ਪਲੇਟ।
ਨਾ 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 ਨਾ, ਆਹ ਦੇਖੋ ਸਾਰੇ ਸਬੂਤ, ਇੱਕ ਥੱਲੇ ਰੱਖੀ ਆ ਨੇ ਖਾ ਕੇ। ਆਹ ਦੇ ਲੈ, ਆਹ ਦੇ, ਆ ਬੀਬੀ ਨੂੰ ਪੁੱਛ ਲੈ ਚਾਹੇ। ਬੀਬੀ ਦੱਸ ਦੇ, ਪਰੌਂਠੇ ਖਾਧੇ ਇਹਨਾਂ ਨੇ? ਕਹਿੰਦੇ ਆ ਬੀਬੀ ਨੂੰ ਪੁੱਛ ਲੈ।
ਖਾਧੇ ਇਹਨਾਂ ਨੇ।
ਹਾਂ, ਬਸ ਝੂਠ ਥੋੜਾ ਮੈਂ ਬੋਲਦੀ, ਮੈਂ ਤਾਂ ਕਦੇ ਊਈਂ ਨਹੀਂ ਝੂਠ ਬੋਲਦੀ, ਰੱਬ ਨੂੰ ਜਾਣ ਦੇਣੀ ਆ। ਉਹ ਦੱਸ ਲੈ ਦੇਖ, ਆਹ ਸਾਡੇ ਪਾਪਾ ਜੀ ਹੈ ਵੱਡੇ, ਜਿਹੜੇ ਸਾਡੀ ਇੰਨੀ ਸੇਵਾ ਕਰਦੇ ਆ। ਸੱਚੀ ਪਰਮਾਤਮਾ ਇਹਨਾਂ ਨੂੰ ਕਿਸੇ ਗੱਲ ਤੋਂ ਕਮੀ ਨਾ ਰੱਖੇ। ਹਾਂ ਬਾਪੂ ਜੀ, ਵੈਸੇ ਮੈਨੂੰ ਪਤਾ ਹੀ ਆ, ਰਾਤ ਨੂੰ ਸੀਟੀਆਂ ਵਜਾਉਂਦਾ ਫਿਰਦਾ ਸੀ ਪਤਾ ਨਹੀਂ ਕਿਹਨੂੰ ਦੇਖ ਕੇ। ਉਹ ਦੱਸ, ਉਹ ਤੂੰ ਹੀ ਨਹੀਂ ਬੋਲਿਆ। ਹੁਣ ਬੇਬੇ ਕੋਲੇ ਬੈਠੇ ਡਰਦਾ, ਬੇਬੇ ਤੋਂ ਡਰਦਾ। ਲੈ ਉਹ ਬੰਦਾ ਜਿੰਨਾ ਮਰਜ਼ੀ ਬਾਹਰ ਸ਼ੇਰ ਹੋਵੇ, ਪਰ ਜਨਾਨੀ ਅੱਗੇ ਤਾਂ ਗੁਸਕਦਾ ਨਹੀਂ। ਮੈਨੂੰ ਪਤਾ ਉਹ ਅੰਦਰ ਵੜ ਗਿਆ, ਬੇਬੇ ਤਾਂ ਅੱਜ ਬਾਹਰ ਹੀ ਖੜੀ ਹੈ, ਉਹ ਤਾਂ ਅੰਦਰ ਵੀ ਵੜ ਗਿਆ। ਲੈ ਦੱਸ, ਉਹ ਚੱਲ ਚੱਲ ਚੱਲ, ਉਹ ਦੇਖੋ ਖਾ ਕੇ ਪਰੌਂਠਾ, ਤੈਨੂੰ ਮੈਂ ਦਿਖਾਉਣੀ, ਤੁਰਦੀ ਦੇਖ ਦੇਖ ਦੇਖ, ਕਟਰੀਨਾ ਕੈਫ ਵਾਲੀ ਚਾਲ ਤੁਰਦੀ, ਦੇਖ ਦੇਖ ਦੇਖ। ਆਹ ਸਾਡੇ ਪੁਲਿਸ ਦੇ ਵੀਰ ਬੈਠੇ ਹੋਏ ਨੇ, ਆਹ ਦੇਖ ਲਿਓ। ਲੈ ਵੇ ਵੀਰਾ, ਵੇ ਤੂੰ ਪੁਲਿਸ ਵਾਲਾ?
ਹਾਂ ਜੀ, ਮੈਂ ਪੁਲਿਸ ਵਾਲਾ ਜੀ।
ਆਪਾਂ ਇੱਥੇ ਦੋ ਨੰਬਰ ਦੀ ਕੋਈ ਗੱਲ ਨਹੀਂ ਕਰਨੀ, ਪੁਲਿਸ ਵਾਲੇ ਨੇ ਡਰ ਕੇ ਰਹੀਦਾ। ਹਾਂ, ਵੈਸੇ ਤਾਂ ਸਿਆਣੇ ਕਹਿੰਦੇ ਨੇ ਪੁਲਿਸ ਦਾ ਕੁੱਟਿਆ ਚਿੱਕੜ ਦਾ ਤਿਲਕਿਆ ਗੁੱਸਾ ਨਹੀਂ ਕਰੀਦਾ। ਚੱਲ ਠੀਕ ਆ, ਆਉਣੀ ਆ ਮੈਂ। ਹਾਂ, ਮੈਂ ਆ ਕੇ ਆ ਗਈ ਸੀਨ ਦੇ ਕੇ। ਇਹ ਤਾਂ ਪੁਲਿਸ ਕੇ ਭਾਈ ਬਾਹਲੇ ਖਰਾਬ ਹੁੰਦੇ ਨੇ, ਬਚ ਕੇ ਰਹਿਣਾ, ਬਚ ਕੇ। ਦੋ ਨੰਬਰ ਦਾ ਕੰਮ ਕਰਨਾ ਨਾ, ਅੱਖੋਂ ਅੱਖੀ ਪਤਾ ਹੀ ਨਾ ਲੱਗੇ। ਹਾਂ, ਚੱਲ ਠੀਕ ਆ ਭਾਈ।
ਓਏ ਆ ਦੇਖ, ਉਹ ਦੇਖੋ, ਉਹ ਦੇਖੋ।
ਬਾਪੂ, ਆਪਾਂ ਤਾਂ ਲੁੱਟੇ ਗਏ ਬਾਪੂ, ਪੱਟੇ ਗਏ ਬਾਪੂ, ਆਪਣਾ ਤਾਂ ਕੱਖ ਨਹੀਂ ਬਚਿਆ ਬਾਪੂ, ਸਾਰੇ ਤੌੜੇ ਦੇ ਵਿੱਚ ਖੂਨ। ਕੱਲ ਮੈਂ ਚਾਹ ਬਣਾਉਣ ਵਾਸਤੇ ਡੋਲੂ ਨੂੰ ਹੱਥ ਲਾਇਆ, ਉਹਦੇ ਵਿੱਚ ਵੀ ਖੂਨ। ਹਾਏ ਬਾਪੂ, ਮੈਨੂੰ ਤਾਂ ਪੱਕਾ ਪਤਾ ਉਹ।